ਸਵਾਗਤ ਪੰਜਾਬ ਦਾ اجلاس ਸ਼ੁਰੂ ਹੋਣ ਜਾ ਰਿਹਾ ਹੈ ਇਸ اجلاس ਦੇ ਸ਼ੁਰੂ ਹੋਣ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਜੀ ਦੀ ਅਗਵਾਈ ਵਿੱਚ ਪੰਜਾਬ ਕੈਬਨਟ ਅਤੇ ਪੰਜਾਬ ਦੇ ਵਿਧਾਇਕਾਂ ਦੀ ਇੱਕ ਵੱਡੀ ਮੀਟਿੰਗ ਹੋਵੇਗੀ ਜਿਸ ਵਿੱਚ ਸੂਤਰਾਂ ਅਨੁਸਾਰ ਪੰਜਾਬ ਦੇ ਹਿੱਤ ਦੇ ਵਿੱਚ ਕਈ ਫੈਸਲੇ ਲਏ ਜਾਣ ਦੀ ਸੰਭਾਵਨਾ ਹੈ প্রতিনিধি ਬਣ ਕੇ ਆਇਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਵਿਸ਼ਾ ਅੱਜ ਦਾ ਕਾਫੀ ਗੰਭੀਰ ਹੈ ਪਰ ਮੈਨੂੰ ਲੱਗਦਾ ਨਹੀਂ ਕਿ ਇਹਦੇ ਚੱਪਨ ਨੂੰ ਸਵਾਲ ਜਵਾਬ ਜਾ ਕਾਊਂਟਰ ਸਵਾਲ ਜਾ ਉਹਦੇ ਵਿੱਚ ਪੈਣਾ ਪਊਗਾ ਇਹ ਤੋਂ ਪਹਿਲਾਂ ਆਣੀ ਸਰਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਬੜੇ ਪਾਸੇ ਨੂੰ ਧੱਕਿਆ ਯੋਧਾ ਇੰਟਰਸਟ ਖੇਡਾਂ ਵੱਲ ਹੁੰਦਾ ਯੋਧਾ ਇੰਡਸਟਰੀ ਪੜਾਈ ਵੱਲ ਹੁੰਦਾ ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ ਤੇ ਸਾਡੇ ਪੰਜਾਬੀ ਦੀ ਕਹਾਵਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ ਪੰਜਾਬ ਜਿਹੜਾ ਹੌਲੀ-ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ ਬੱਚੇ ਖੇਡਣਾ ਚਾਹੁੰਦੇ ਸੀ ਬੱਚੇ ਆਪਣੀ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਕੀਤੇ ਵੀ ਹੈ ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚੇ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ ਪਰ ਮਾਹੌਲ ਨਹੀਂ ਮਿਲੇ ਉਹਨਾਂ ਨੂੰ ਸੋ ਅਸੀਂ 빙ੇ ਪੰਜਾਬੀ ਜਾਂ 빙ੇ 스포츠 ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਮੰਜ਼ਿਲ ਹੈ ਸਾਡੀ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਪਊਗਾ ਕਿਉਂ ਕਿ ਕਿੱਥੇ ਬਿਜ਼ੀ ਹੋਣਗੇ ਤਾਂਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ ਦੇ ਨਾਮ ਵਾਸਤੇ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖਿਡਾ। ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ। ਐਂਟੀ ਡਰੱਗਸ ਤੁਸੀਂ ਸਾਰ ਰੋਜ਼ ਤੁਹਾਡੀਆਂ ਕਲ ਮਾਰਾਂਹੀਂ ਤੁਹਾਡੇ ਕੈਮਰੇ ਰਹੀਂ। ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦਿਓ। ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ ਕੋਈ ਟਰੈਕ ਐਂਡ ਫੀਲਡ ਜਾਊਗਾ ਕੋਈ ਕਬੱਡੀ ਬਲ ਜਾਊਗਾ ਕੋਈ ਗੋਲਾ ਸਿੱਟੂਗਾ ਕੋਈ ਵਾਲੀਬਾਲ ਖੇਡੂਗਾ ਪਰ ਗਰਾਊਂਡ ਬਣਾਉਣੇ ਪੈਣਗੇ ਹੁਣ ਅਸੀਂ ਵੀ ਛੋਟੇ ਹੁੰਦੇ ਸੀ ਤੁਹਾਡੇ ਚੋਂ ਮੇਰੇ ਖਾਲਚ ਕਈ ਸਾਡੇ ਸੀਨੀਅਰ ਵੀ ਨੇ ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਦੇ ਹੁੰਦੇ ਹੁੰਦੇ ਸੀ ਔਰ ਥਾਪੀ ਵੀ ਚੋਰੀਆਂ ਲੈ ਕੇ ਜਾਣੀ ਕਿਉਂਕਿ ਜੋ ক্রিকেট ਵਾਲੀ ਹੈ ਉਹ ਥਾਪੀ ਉੱਚੜ ਜਾਂਦੀ ਸੀ ਬਾਅਦ ਚੋ ਕੱਪੜੇ ਪਾੜਨ ਲੱਗ ਜਾਂਦੇ ਸੀ ਸਾਨੂੰ ਤਾਂ ਬੈਟ ਹੀ ਨਹੀਂ ਮਿਲੀ ਨਾ ਸਾਨੂੰ ਬਾਲ ਮਿਲੀ ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ ਫਿਰ ਵੀ ਅਸੀਂ ਸ਼ੁਭਮਨ ਗਿੱਲ ਹਰਪਜਨ ਸਿੰਘ ਹਰਸ਼ਦੀਪ ਅਸੀਂ ਦੇਸ਼ ਨੂੰ ਪੈਦਾ ਕਰਕੇ ਦੇ ਰੱਖੇ ਹਾਕੀ ਕਿਵੇਂ ਖੇੜਦੇ ਸੀਗੇ ਜੰਡਾ ਤੋੜ ਕੇ ਵੀ ਜਿਹੜਾ ਜਿਹੜਾ ਹਾਕੀ ਹੀ ਵਰਗਾ ਹੋਵੇ ਬਸ ਖਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ ਚ ਮੌਕਾ ਤਾਂ ਮਿਲੇ ਨਾ ਸਾਨੂੰ ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂਗੇ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਉਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨ ਵੈਲਥ ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ ਪੰਜਾਬ ਦੀ ਟੀਮ ਦੇ ਵਿੱਚ ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ ਉਦੋਂ ਵੀ ਤਾਂ ਉਹ ਜੁੜਾ ਕਰ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨੀ ਹੁੰਦੀ ਸੀ ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ ਚ ਸੱਤ ਅੱਠ ਪਲੇਅਰਾਂ ਦੇ ਆਪਣੇ ਰਮਾਲਾ ਬੰਨਿਆ ਹੋਈਆਂ ਤਿੰਨ ਚਾਰ ਦੇ ਨਹੀਂ ਹੈਗੀਆਂ ਸੀ ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ ਜਿਹੜੇ ਕਿ ਆਡੀਅנס ਦੇ ਵਿੱਚ ਬੈਠੇ ਸੀ ਕਹਿੰਦਾ ਵੀ ਇੰਡੀਆ ਦੀ ਜਿਹੜੀ ਟੀਮ ਹੈ ਇਹਦੀ ਯੂਨੀਫਾਰਮ ਇੱਕ ਤਨੀ ਹੈਗੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਉਹ ਕਹਿੰਦੇ ਵੀ ਕਿਵੇਂ ਕਹਿੰਦਾ ਵੀ ਦੇਖੋ 7-8 ਦੇ ਸਿਰ ਤੇ ਇੱਕ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ ਵਾਕੇ ਨਹੀਂ ਇਹਦਾ ਮਤਲਬ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ আচ্ছা ਹੁਣ ਜਿਹਨੂੰ ਪੁੱਛਿਆ ਸੀ ਗੋਰੇ ਗੋਰੇ ਨੇ ਗੋਰੇ ਨੂੰ ਪੁੱਛਿਆ ਸੀ ਪਤਾ ਉਹਨੂੰ ਵੀ ਨਹੀਂ ਸੀਗਾ ਵੀ ਗੱਲ ਕੀ ਹੈ ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ ਕਹਿੰਦਾ ਨਹੀਂ ਨਹੀਂ ਵਰਦੀ ਇੱਕੋ ਹੀ ਹੈ ਯੂਨੀਫਾਰਮ ਮਿਸਵਨ ਕਹਿੰਦਾ ਨਹੀਂ ਯਾਰ ਉਹ ਦਿੱਖ ਤਾਂ ਸਹੀ ਹੈ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕੱਪੜਾ ਬੰਨਿਆ ਹੋਇਆ ਕਿਸੇ ਦੇ ਨਹੀਂ ਬੰਨਿਆ ਕਹਿੰਦਾ ਨਹੀਂ ਨਹੀਂ ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈ ਹੋਈਆਂ ਨੇ ਕਿ ਹੀ ਇਸ ਵੈਰੀ ਵੈਰੀ ਡੇਂਜਰਸ ਪਲੇਅਰ ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ ਜਦੋਂ ਇਹਨਾਂ ਕੋਲੇ ਬਾਲ ਆ ਜਾਏ 골 ਹੋ ਜਾਂਦਾ ਬਸ ਉਦੋਂ ਕਿਉਂਕਿ 골 ਕੋਣ surjit singh ori prithipal ori ਕਰਦੇ ਸੀ ਸੁਿਸ ਕਰਕੇ ਅਸੀਂ ਹਾਕੀ ਚ ਅਸੀਂ ਕ੍ਰਿਕਟ ਚ ਅਸੀਂ ਕਬੱਡੀਆਂ ਚ ਅਸੀਂ ਗੋਲੇ ਸੱਟਣ ਚ ਅਸੀਂ ਐਥਲੈਟਿਕਸ ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਉਹ ਮਾਹੌਲ ਦੇਣ ਵਾਸਤੇ ਡਰੱਗ ਤੋਂ ਹਟਾਉਣ ਵਾਸਤੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ ਨੇਤਾ ਗਰਾਊਂਡ ਅਸੀਂ ਵੀ ਸਾਡੇ ਪਿੰਡ ਵੀ ਗਰਾਊਂਡ ਹੈ ਅਸੀਂ ਆਪ ਹੀ ਪਰਤਾਂ ਪਾਉਂਦੇ ਰਹੇ ਹਾਂ ਜੀ ਚਲੋ ਯਾਰ ਭੋਲੇ ਦਾ ਟਰੈਕਟਰ ਲੈ ਲੋ ਚਲੋ ਕਈਆਂ ਚੱਕੀ ਯਾਰ ਯਾਰ ਗਰਾਊਂਡ ਜਾ ਬਣਾ ਲੀਏ ਹਨਾ ਸਰਕਾਰਾਂ ਸਕੂਲਾਂ ਤੋਂ ਕਾਦੀਆਂ ਉਮੀਦਾਂ ਆਂਦੇ ਸੀ ਸਰਕਾਰ ਬਣਾਉਗੀ ਇਹ ਚੀਜ਼ਾਂ ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਆਂ ਇਸ ਕਰਕੇ ਮੈਨੂੰ ਪਤਾ ਇਸ ਗੱਲ ਅਸੀਂ 올림픽 ਜਾਂ ਕਿਸੇ ਵੀ ਵਰਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਦੇ ਆ ਜਿਹੜੇ ਜਿੱਤ ਕੇ ਆ ਜਾਂਦੇ ਨੇ ਉਹ ਤਾਂ ਹਰੇਕ ਦੇ ਦਿੰਦਾ ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ 20 ਅਸੀਂ ਕਹਿੰਨੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ ਉਹ ਜੈਵਲਨ ਤਾਂ ਲੈ ਲਾ ਜਿਹੜੀ ਜੈਵਲਨ ਸੁੱਟਣੀ ਹੈ ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਹੈ ਰੈਸਲਿੰਗ ਦਾ ਇੱਥੇ ਮਿੱਟੀ ਤੇ ਕੁਲੀ ਜਾਂਦੇ ਰਹਿੰਨੇ ਆ ਉੱਥੇ ਗੱਦਾ ਹੁੰਦਾ ਗ੍ਰਿਪ ਵੀ ਨਹੀਂ ਬਣਦੀ ਸੋ ਅਸੀਂ 8 8 10 10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ ਜਿੰਨਾ ਨਾ ਜਿੰਨਾ ਬਾਅਦ ਦੀ ਗੱਲ ਹੈ ਪਰ ਕਿਰਿਆ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇਗਾ ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ ਬਾਅਦ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਦੇਣੀ ਦੇਣੀ ਅਸੀਂ ਉਹਨਾਂ ਨੂੰ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇੋਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ 골ਡ ਮੈਡਲ ਵਾਲੇ ਅਸੀਂ ਸਿਲਵਰ ਮੈਡਲ ਵਾਲੇ ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰਨਾਂ ਨੂੰ ਕਰਨਾ ਔਰ ਸੀਨੀਅਰਾਂ ਦਾ ਵੀ ਬਹੁਤ ਇਸਤਮਾਲ ਉਹਨੇ ਤਿਆਰ ਬਿਦਾਅਸੀ ਕਰਾਂਗੇ ਤੇ ਐਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਦੇ ਹਨ ਇਹੰਦਰ ਹੈਗੇ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ ਮੌਕਾ ਮਿਲਣਾ ਚਾਹੀਦਾ ਮਾਲਪੁਰਾਲੇ ਪਾਸੇ ਫੁੱਟਬਾਲ ਚੱਲਦੀ ਹੈ ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ ਸਾਡੇ ਪਾਰਟਸ ਨੇ ਇਦਾਂ ਬਰਨਾਲਾ ਹਾਕੀ ਹੈ ਸੰਸਾਰਪੁਰ ਮਿੱਠਾਪੁਰ ਹਾਕੀ ਹੈ ਜਲੰਧਰ ਵਾਲਾ ਪਾਸਾ ਸੋ ਅਸੀਂ ਹਰ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ ਤੇਰਾ ਬਾਰਾ ਸਿੰਘ ਕੈਪਟਰ ਹੈ ਇਹ ਸਾਡੇ ਫੁੱਟਬਾਲ ਦੇ ਜੀਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੋਟੋਬਾਲੀ ਟੀਮ ਹੁੰਦੀ ਸੀ ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ ਨਾਮਤਰੀ 11 ਦੀ ਕਿੰਨੀ ਕਮਾਲ ਦੇ ਨਾਮਤਰੀ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ ਚ ਰਹੇ ਨਾਮਤਰੀ 11 ਦੇ ਪੈਣੀ ਸਾਬੋਨਾਂ ਕੋਲੇ ਐਸਥੋਪੀ ਹੈਗਾ ਹੈ ਨਾ ਦਿਦਾਰ ਦੋਨੋਂ ਭਾਈ ਸੀਗੇ ਸਰਦਾਰਾਂ ਦੇ ਦਿਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ ਸੋ ਅਸੀਂ ਐਸਟੋਟਰਫ ਜਿਹੜੇ ਸਿੰਥੈਟਿਕ ਟਰੈਕ ਉਹ ਸਾਰੇ ਬਜਟ ਦੀ ਕੋਈ ਕਮੀ ਨਹੀਂ ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਆਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ ਸਾਡਾ ਕੰਮ ਸਾਨੂੰ ਦਿਓ ਜੀ ਆਪਾਂ ਟਰਨਮੈਂਟ ਵੇਲੇ ਪਰਚੀ ਹੀ ਕੱਟ ਕੇ ਘਾਉ ਦੇਣੇ ਆ ਹੋ ਕਿੱਥੋਂ ਦਾ ਟਰਨਮੈਂਟ ਦਾ ਇਨਾਮ ਪਰਚੀਆਂ ਕੱਟਦੇ ਆ ਕੋਈ ਵੀ ਨਹੀਂ ਜਵਾਬ ਦਿੰਦਾ ਜੀ ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਡ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚੰਨ ਚ ਬਣਨ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ ਪੰਜਾਬ ਨੂੰ ਦੁਬਾਰਾ ਫੇਰ ਰੰਗਲਾ ਆਡੀਅਮ ਫਿਨਿਸ਼ ਨਾ ਆਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ ਚਾਂਦੀ ਦੇ ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰੱਗ ਵਗੈਰਾ ਤੋਂ ਬਾਤ ਸਕਣ ਤੇ ਸਰੀਰ ਵਰਤਿਆਂ ਦੇ ਹਾਂਜੀ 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 ਘੇੜਨਸਰੀ ਵੀ ਹੋਣੀ ਨਰਸਰੀ ਦੇ ਵਿੱਚ ਕੀ ਹੈ ਨਰਸਰੀ ਚ ਸਾਨੂੰ ਨਾਲ ਉੱਥੇ ਹੋਸਟਲ ਬਣਾਵੋ ਉਹ ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ ਨਰਸਰੀ ਦਾ ਮਤਲਬ ਉੱਥੇ ਆ ਕੇ ਖੇਡਣਗੇ ਉੱਥੇ ਖੁਰਾਕ ਦੀ ਮਿਲੋਗੀ ਉਹਨਾਂ ਨੂੰ ਉਹਨਾਂ ਲਈ ਡਾਈਟ ਵੀ ਹੋਊਗੀ ਹਰ ਰੋਜ਼ ਖੇਡਣਗੇ ਇਨਡੋਰ ਗੇਮਾਂ ਵੀ ਹੋਣਗੀਆਂ ਆਊਟਡੋਰ ਗੇਮਾਂ ਵੀ ਹੋਣਗੀਆਂ ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ ਹਾਂ ਨਰਸਰੀਜ਼ ਹੋਰ ਸਮਝ ਲਓ ਨਰਸਰੀਜ਼ ਤਾਂ ਇੱਕ ਹੋ ਗਈ ਆ ਕਿ ਇੰਡੋਰ ਫੈਸਿਲਿਟੀ ਹੋ ਗਈ ਉਹਨਾਂ ਦੇ ਰੈਨ ਨੂੰ ਹੋਸਟਲ ਹੋ ਗਿਆ ਅੰਦਰ ਮੈਸ ਹੋ ਗਈ ਹੈ ਨਾ ਕੋਚਸ ਵੀ ਹੋ ਗਏ ਗਰਾਊਂਡ ਤਾਂ ਚਲੋ ਹੋਣਗੇ ਜਿਵੇਂ ਅਸੀਂ ਹੁਣ ਬਲਟਨ ਪਾਰਕ ਚ ਕਰਕੇ ਆਏ ਸੋ ਐਸੀ ਤਰ੍ਹਾਂ ਹੀ ਅਸੀਂ ਆ ਗਰਾਊਂਡ ਆ ਜਿਹੜੇ ਓਪਨ ਗਰਾਊਂਡ ਨੇ ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ ਬਾਅਦ ਚੋ ਬਾਅਦ ਚੋ ਹੋ ਗੀੜਾ ਗਰਾਊਂਡ ਹੈ ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ ਬਾਹਰ ਦੇ ਵਿੱਚ ਉਹ ਗਰਾਊਂਡ ਮੱਜਾਂ ਬੈਠੀਆਂ ਨੇ ਆਵਾਰਾ ਪਸ਼ੂ ਬੈਠੇ ਆ ਢੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ ਹਨਾ ਤੇ ਜਾਂ ਫਿਰ ਉੱਥੇ ਮਨ ਲਕਈ ਜਿਹਾ ਇਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ ਇਹ ਨਾ ਹੋ ਅਸੀਂ ਉਹਨਾਂ ਦੇ ਗਰਾਊਂਡਾਂ ਦੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ ਅਸੀਂ ਗਰਾਊਂਡ ਮੈਨੇਜਰ ਰੱਖਾਂ। ਸਰਪੋਰਟ ਸਪੋਰਟਸ ਡਿਪਾਰਟਮੈਂਟ ਜ਼ਮੀਨ ਕਿੱਥੋਂ ਲੈ ਕੇ ਆਊਗਾ ਕੀ ਪੰਚਾਇਤ ਹਰੇਕ ਪਿੰਡ ਕੋਲੇ ਹਰੇਕ ਪਿੰਡ ਕੋਲੇ ਜ਼ਮੀਨ ਹੈਗੀ ਆ। ਦੇਖੋ ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ। ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ। ਸਾਡਾ ਸਟੇਡੀਅਮ ਬਣਾ ਦਿਓ। ਹਰੇਕ ਪਿੰਡ ਕੋਲੇ ਜਗ੍ਹਾ ਹੈਗੀ ਆ। ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਡਿਪਾਰਟਮੈਂਟ ਪੈਸੇ ਟਰਾਂਸਫਰ ਮੈਂ ਕਿਹਾ ਜੀ ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ ਜੀ ਆ ਲਓ ਜੀ। ਮੈਂ ਕਹਾਂ ਲੋਕ ਪੈਸੇ ਵੀ ਦੇਣ ਨੂੰ ਤਿਆਰ ਨੇ ਆ ਲੋ ਜੀ ਦੋ ਕਿੱਲੇ ਇੱਥੇ ਸਟੇਡੀਅਮ ਬਣਾ ਦੇ ਐਨ ਆਰ ਆਈ ਕਹਿੰਦੇ ਨੇ ਐਨ ਆਰ ਆਈ ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦੇ ਪੰਚਾਇਤਾਂ ਜਿੱਥੇ ਪੰਚਾਇਤਾਂ ਕੋਲੇ ਪੰਚਾਇਤਾਂ ਤੋਂ ਲੈ ਲਾਂਗੇ ਜਿੱਥੇ ਕੋਈ ਐਨ ਆਰ ਆਈ ਦੇਣਾ ਚਾਹੁੰਦਾ ਕੋਈ ਦਾਨ ਕਰਨਾ ਚਾਹੁੰਦਾ ਵੋਲੰਟੀਅਰ ਵੀ ਭੋਲ ਲੈ ਲਾਂਗੇ ਜਿੱਥੇ ਖਰੀਦਣੀ ਪਈ ਖਰੀਦ ਲਾਂਗੇ ਪਤਾ ਕਿ ਦੇਖੋ ਪਤਾ ਕੀ ਹੋਇਆ ਪਤਾ ਕੀ ਅਸੀਂ ਵੀ ਕਬੱਡੀ ਚ ਜਾਂਦੇ ਰਹੇ ਮੈਂ 35 ਕਿਲੋ ਦੀ ਟੀਮ ਚ ਜਾਂਦਾ ਰਿਹਾ ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜ੍ਹੋਗੇ ਤਾਂ 35 ਕਿਲੋ 37 ਕਿਲੋ 42 ਕਿਲੋ 47 ਕਿਲੋ 52 ਕਿਲੋ 57 ਕਿਲੋ 60 ਕਿਲੋ ਤੇ 오픈 ਆਈ ਨਿਆ ਕੈਟੇਗਰੀਆਂ ਸੀ ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ 2 ਕਿਲੋ ਦੀ ਛੋਟ ਤੁਲਦੇ ਸੀ ਪਹਿਲਾਂ ਮਤਲਬ ਕੰਡੇ ਤੇ ਜਾ ਕੇ ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ ਇਹਦਾ weight ਹੋ ਗਿਆ ਖਤਮੀ ਹੋ ਗਿਆ ਜੀ ਜਦੋਂ ਆ ਆ ਗਿਆ ਨਾ ਕਬੱਡੀ ਅਕੈਡਮੀਆਂ ਜਾਂ ਵੱਡੇ ਲੈਵਲ ਤੇ ਕਰਦੀ ਉਹ ਜੋ ਆ ਕਿੱਧਰ ਜਾਣਗੇ 35 ਕਿਲੋ ਵਾਲੇ ਫੇ ਜੁਰਗੁਰ ਨਰਸਰੀ ਨਹੀਂ ਆਉਗੀ 35 ਵਾਲੇ 37 ਵਾਲੇ 42 ਵਾਲੇ ਖੇਡਣਗੇ ਨਹੀਂ ਫਿਰ ਤੁਸੀਂ ਬਾਅਦ ਚ ਗਾਵਾ ਆਲ ਓਪਨ ਕਿਵੇਂ ਕਰਾ ਦੋਗੇ ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹੇਗਾ ਜੀ ਔਰ ਇੱਕ ਦਿਨ ਚ ਵੀ ਐ ਕਰਤਾ ਪਹਿਲਾਂ VOTER ਸੂਚੀ ਦੇਖਦੇ ਸੀਗੇ ਇਤਰਾਜ਼ ਫੀਸ ਭਰਦੇ ਸੀ 15 ਰੁਪਏ ਵੀ ਇਹ ਪਲੇਅਰ ਇਸ ਇਸ ਪਿੰਡ ਦਾ ਨਹੀਂ ਹੈਗਾ ਉਸ ਪਿੰਡ ਦੀ VOTER ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਜਨ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ ਪਿੰਡ ਦੀ ਹੀ ਟੀਮ ਹੁਣ ਕੋਈ ਪਤਾ ਨਹੀਂ ਕੁਈ ਉਧਰੋਂ ਖੇਡ ਗਿਆ ਕੋਈ ਉਧਰੋਂ ਖੇਡ ਗਿਆ ਪਤਾ ਹੀ ਲੱਗ ਰਿਹਾ ਵੀ ਕੀ ਹੋ ਗਿਆ ਸੋ ਅਸੀਂ ਅਸੀਂ ਚਾਹੁੰਦੇ ਆਂ ਬੜੀ ਸੱਚੀ ਸੁੱਚੀ ਗੇਮ ਐ ਕਬੱਡੀ ਗਰਾਊਂਡ 'ਚ ਸੌਹਾਂ ਕਿਉਂ ਕਾਣੀਆਂ ਪੈ ਰੀਆਂ ਨੇ ਜੀ ਮਿੱਟੀ ਦੀਆਂ ਸੌਹ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇਹਨੂੰ ਸੌਂ ਚ ਕਹੋ ਕਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ ਕਿਉਂਕਿ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ ਜੇ ਇਹਨੇ ਗੁੱਟ ਫੱਟ ਲਿਆ ਇਹ ਛੱਡਦਾ ਨਹੀਂ ਪਰ ਇਹਨੇ ਗੁੱਟ ਕਿਵੇਂ ਛੱਡਤਾ ਸੋ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ ਤੇ ਮੈਂ ਕਹਿੰਨਾ ਗੇਮ ਜਿੱਤਨੀ ਚਾਹ। ਟੀਮ ਜਿੱਤ ਜਾਂਦੀ ਹੈ ਹਾਰ ਜਾਂਦੀ ਹੈ ਐਸ ਪਿੰਡ ਚ ਟੀਮ ਹਾਰ ਜੂਗੀ ਅਗਲੇ ਅਗਲੇ ਦਿਨ ਅਗਲੇ ਪਿੰਡ ਉਹ ਜਿੱਤ ਜੂਗੀ ਪਰ ਕਬੱਡੀ ਦੀ ਗੇਮ ਜਿੱਤਨੀ ਚਾਹੀਦੀ। ਕ੍ਰਿਕਟ ਨਾਲ ਕੀ ਹੋਇਆ ਸੀ ਜਦੋਂ ਫਿਕਸਿੰਗ ਦੇ ਲਾਗੇ ਕੰਮ ਕਰ ਲੈਂਦੇ ਸੀ ਦੋ ਦੋਨੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ ਫਿਰ ਜੇ ਹੁਣ ਤੁਹਾਨੂੰ ਆਹਾ ਮਿਲੂਗਾ ਮੂਰੂ ਵੀ ਹਰ ਹਰਾ ਤਾਂ ਰਲ ਕੇ ਖੇਡਦੇ ਨੇ ਜਾਂ ਕੋਈ ਹੋਰ ਫਿਰ ਲੋਕਾਂ ਦੇ ਦਿਲ ਟੁੱਟ ਜਾਂਦੇ ਸੋ ਇਹ ਚਾਹੁੰਦੇ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਹੈ ਜੇ ਕਰਵਾਏ ਜਾਣ ਜਿਹਦੇ ਵਿੱਚ ਜਿਹੜਾ ਜਿਹੜਾ ਤਕੜਾ ਹੈ ਜਾਂ ਜਿਹਦੇ ਸਟੈਲੈਂਟ ਉਹ ਜਿੱਤੇ ਦੇਖੋ ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਚੱਲ ਰਹੀਆਂ ਫੇਰ ਵਿਕਰਮ ਵਿੱਚ ਮਿਲਟੀ ਹੈ ਅਗਲੀ ਖਬਰ ਜੋ ਸ਼ਹਿਰ ਨਾਲ ਸੰਬੰਧਿਤ ਹੈ ਜਿੱਥੇ ਪੁਲਿਸ ਨੇ ਸ਼ਹਿਰ ਵਿੱਚ ਮਾਰਚ ਕੀਤਾ ਜਿਸ ਦੀ ਗਵਾਹੀ ਉਪ ਪੁਲਿਸ ਕਪਤਾਨ